ਕੱਲ੍ਹ ਦੀ ਇੱਕ ਵੱਡੀ ਨਿਊਜ਼ ਆ ਰਹੀ ਹੈ। ਹਰਮਨਵੀਰ ਗਿੱਲ ਆਈਪੀਐਸ ਅਫਸਰ, ਜਿਹੜੇ ਬਠਿੰਡੇ ਐਸਐਸਪੀ ਰਹੇ ਨੇ, ਉਹ ਅੱਜ ਡੀਆਈਜੀ ਦੀ ਪੋਸਟ ਤੇ ਨੇ ਅੱਜ ਕੱਲ੍ਹ। ਉਹਨਾਂ ਨੇ ਕੱਲ੍ਹ ਇੱਕ ਐਸਐਚਓ ਤੇ ਡੀਐਸਪੀ ਸਾਹਿਬ ਨੂੰ ਸਸਪੈਂਡ ਕੀਤਾ ਹੈ। ਉਹ ਜੋ ਨਿਊਜ਼ ਵਿੱਚ ਚੱਲ ਰਹੀ ਹੈ ਵੀ ਉਹ ਜਿਹੜੇ ਸੀਗੇ ਸੁੱਤੇ ਪਏ ਸੀ, ਵੀ ਡਿਊਟੀ ਤੇ ਜਿਹੜੀ ਹੈਗੀ ਕੁਤਾਹੀ ਕੀਤੀ। ਸਭ ਤੋਂ ਵੱਡੀ ਗੱਲ ਇਹ ਹੈ ਜੀ, ਇਹ ਕੇਰਾਂ ਸਾਡੇ ਜਿਹੜੇ ਮਾਮਲੇ ਹੈ ਸੁਰਖੀਆਂ ਦੇ ਵਿੱਚ ਆ ਜਾਂਦੇ ਹੈ, ਤੇ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਸਸਪੈਂਡ ਕਰਤਾ ਜੀ, ਉਹ ਮਹੀਨੇ ਨੂੰ ਦੋ ਮਹੀਨਿਆਂ ਨੂੰ ਬਹਾਲ ਹੋ ਜਾਂਦਾ। ਰਹੀ ਗੱਲ ਜੇ ਉਹਦੀ ਤਨਖਾਹ ਕੱਟੀ ਜਾਂਦੀ ਹੈ ਜਾਂ ਸਰਵਿਸ ਕੱਟੀ ਜਾਂਦੀ ਹੈ, ਤਾਂ ਉਹਦੀ ਆਈਜੀ ਸਾਹਿਬ ਦੇ ਅਪੀਲ ਪੈ ਜਾਂਦੀ ਹੈ। ਉਹ ਛੇ ਮਹੀਨੇ ਇੱਧਰ ਉੱਧਰ ਜਾ ਕੇ ਜਿਹੜਾ ਹੈਗਾ ਉਹ ਅਪੀਲ ਦੇ ਵਿੱਚ ਹੈਗਾ ਸਾਰਾ ਕੁਝ ਵਾਪਸ ਹੋ ਜਾਂਦਾ, ਤੇ ਜਿਹੜੀ ਉਹਦੀ ਸਰਵਿਸ ਕੱਟੀ ਗਈ ਉਹ ਪੂਰੀ ਹੋ ਜਾਂਦੀ ਹੈ, ਤੇ ਜਿਹੜੇ ਉਹਦੇ ਪੈਸੇ ਕੱਟੇ ਜਾਂਦੇ ਸੈਲਰੀ 'ਚੋਂ ਜਾਂ ਕੁਝ ਵੀ ਹੈ ਨਿਯਮਾਂ ਦੇ ਅਨੁਸਾਰ, ਉਹ ਰਿਫੰਡ ਹੋ ਜਾਂਦੇ ਆ। ਹੁਣ ਗੱਲ ਇੱਥੇ ਇਹ ਹੈਗੀ ਵੀ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ ਤਾਂ ਬਿਊਰੋਕ੍ਰੇਸੀ ਹੈ ਜਿਹੜੀ ਹਾਵੀ ਹੈ, ਅਫਸਰਸ਼ਾਹੀ ਸਾਡੀ ਹਾਵੀ ਹੈ। ਜੇ ਇਹਨਾਂ ਨੇ ਇੱਕ ਜਨਤਾ ਦੇ ਨਾਲ ਇਹ ਕੀਤਾ ਸੀ ਵਾਅਦਾ ਵੀ ਅਸੀਂ ਜਿਹੜਾ ਨਸ਼ਾ ਤੇ ਰਿਸ਼ਵਤ ਹੈ ਪੰਜਾਬ ਦੇ ਵਿੱਚੋਂ ਖਤਮ ਕਰਾਂਗੇ, ਤੇ ਦੋਨਾਂ ਨੇ ਚੀਜ਼ਾਂ ਨੇ ਸਾਡੇ ਪੰਜਾਬ ਦੇ ਵਿੱਚ ਗਰੀਬੀ ਲਿਆ ਰੱਖੀ ਹੈ। ਜਿਹੜਾ ਨਸ਼ਾ ਹੈ ਉਹ ਜਵਾਨੀ ਨੂੰ ਖਰਾਬ ਬਰਬਾਦ ਕਰ ਦਿੰਦਾ ਹੈ, ਤੇ ਰਿਸ਼ਵਤ ਹੈ ਜਿਹੜੀ ਉਹ ਘਰਾਂ ਨੂੰ ਬਰਬਾਦ ਕਰ ਦਿੰਦੀ ਹੈ। ਗੱਲ ਕਰਦੇ ਹਾਂ ਜੀ, ਜਦੋਂ ਭਗਵੰਤ ਮਾਨ ਨੇ ਪੰਦਰਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੁੱਕ ਸਮਾਗਮ ਕੀਤਾ ਹੈ, ਤਾਂ ਉੱਥੇ ਇਹਨੇ ਤਿੰਨ ਜਿਹੜੀਆਂ ਹੈਗੀਆਂ ਗੱਲਾਂ ਨੂੰ ਅਪਣਾਉਣਾ ਸੀ ਕਿ ਜੋ ਪਿੱਛੇ ਤੋਂ ਕੋਈ ਕਲੋਨੀਆਂ ਕੱਟੀਆਂ ਗਈਆਂ ਉਹਨਾਂ ਦਾ ਅਸੀਂ ਫਾਈਲਾਂ ਖੁਲ੍ਹਵਾ ਕੇ ਕਾਰਵਾਈ ਕਰਾਂਗੇ, ਤੇ ਜਿਹੜੀ ਅੱਜ ਤੋਂ ਬਾਅਦ ਹੈ ਸਾਡੀ ਸਰਕਾਰ ਆਹ ਨਿਯਮਾਂ ਦੇ ਤਹਿਤ ਕੰਮ ਕਰੇ, ਉਹ ਐਨਓਸੀਆਂ ਬੰਦ ਕਰਤੀਆਂ। ਦੂਜੀ ਜਿਹੜੀ ਪੁਲਿਸ ਦੇ ਗੱਲ ਆਪਾਂ ਕਰ ਰਹੇ ਹਾਂ, ਇਹਨਾਂ ਨੇ ਕੀ ਕਰਨਾ ਸੀ, ਇੱਕ ਕਾਂਸਟੇਬਲ ਤੋਂ ਲੈ ਕੇ constable, head constable, A S I, sub inspector, inspector, D S P Sahib, S P Sahib, S S P, D I G, I G, A D G P ਤੇ ਡੀਜੀਪੀ, ਤੇ ਸਿਵਲ ਦੇ ਵਿੱਚ ਸੇਵਾਦਾਰ, ਕਲਰਕ, ਐਸਡੀਐਮ, ਪਟਵਾਰੀ ਤੇ ਆਪਣੇ ਏਡੀਸੀ, ਡੀਸੀ ਸਾਹਿਬ, ਸੈਕਟਰੀ ਤੇ ਚੀਫ ਸੈਕਟਰੀ। ਪੁਲਿਸ ਤੇ ਸਿਵਲ ਦੇ ਵਿੱਚੋਂ ਇਹਨਾਂ ਨੇ ਐਫੀਡੇਵਿਟ ਲੈਣੇ ਸੀਗੇ ਵੀ ਸਾਡੇ ਕੋਲੇ ਆਹ ਚੱਲ ਅਚੱਲ ਜਾਇਦਾਦ ਹੈ ਜੀ, ਜਿੰਨੇ ਮੁਲਾਜ਼ਮ ਸੀਗੇ। ਤੇ ਉਦੋਂ ਬਾਅਦ ਜੇ ਹੈਗਾ ਉਹਦੀ ਇਨਕੁਆਇਰੀ ਕਰਦਾ ਵੀ ਇਹਨਾਂ ਦੀ ਸਰਵਿਸ ਹੈ ਜਿਹੜੀ ਇੰਨੀ ਹੋ ਚੁੱਕੀ ਹੈ ਤੇ ਵੱਖ-ਵੱਖ ਸਰਕਾਰਾਂ ਦੇ ਵਿੱਚ ਦਫ਼ਤਰਾਂ ਦੇ ਵਿੱਚ ਬਹਿ ਕੇ ਗਲਤ ਰਿਪੋਰਟਾਂ ਬਣਾ ਕੇ ਪੈਸੇ ਕਮਾਏ ਹੈ, ਤੇ ਉਹਨਾਂ ਨੂੰ ਜਿਹੜਾ ਹੈਗਾ ਸੀਗਾ ਕਾਰਵਾਈ ਕਰਦਾ। ਜੇ ਇਹਦੀ ਸਰਕਾਰ ਦੇ ਵਿੱਚ ਕੋਈ ਰਿਸ਼ਵਤ ਦਾ ਮਾਮਲਾ ਆਉਂਦਾ ਸਾਹਮਣੇ ਤਾਂ ਉਹਨੂੰ ਸੰਵਿਧਾਨ ਦੀ ਧਾਰਾ ਤਿੰਨ ਸੌ ਗਿਆਰਾਂ ਦੇ ਵਿੱਚ ਡਿਸਮਿਸ ਕਰਦਾ ਤੇ ਉਹਨੂੰ ਕਹਿੰਦਾ ਭਾਈ ਗਾਈਆਂ ਨੂੰ ਕੱਖ ਪਾ ਤੇ ਜਾ ਕੇ ਝੋਨਾ ਲਾ ਆਪਦੇ ਖੇਤ 'ਚ। ਇਹ ਹੁੰਦੀ ਹੈ ਸਰਕਾਰ, ਇਹ ਹੁੰਦੀ ਹੈ ਦਲੀਲ, ਇਹ ਹੁੰਦੀ ਹੈ ਗੱਲਬਾਤ ਜਿਹੜੀ ਪਬਲਿਕ 'ਚ ਕਰਨ ਵਾਲੀ। ਇਹ ਕੋਈ ਇਹ ਵਾਜਬ ਗੱਲਾਂ ਨਹੀਂ ਵੀ ਸਸਪੈਂਡ ਕਰਤਾ, ਸਸਪੈਂਡ ਤਾਂ ਰੋਜ਼ ਹੀ ਹੁੰਦੇ ਨੇ। ਹੁਣ ਜਿਹੜੇ ਤੁਸੀਂ ਕਾਂਸਟੇਬਲ ਤੋਂ ਲੈ ਕੇ ਇੱਕ ਐਸਐਚਓ ਤੱਕ ਹੈ ਜਿਹੜੀ ਗਾਜ ਸਿੱਟ ਦਿੰਦੇ ਹੋ, ਇੱਕ ਕਾਂਸਟੇਬਲ ਤੋਂ ਲੈ ਕੇ ਇੱਕ ਐਸਐਚਓ ਤੱਕ ਗਾਜ ਆਪਾਂ ਸਿੱਟਦੇ ਹਾਂ ਉਹਦੇ ਤੇ, ਗਾਜ ਉਹਦੇ ਤੇ ਇਸ ਕਰਕੇ ਡਿੱਗਦੀ ਹੈ ਵੀ ਜਿਹੜਾ ਜੀਓ ਰੈਂਕ ਦਾ ਅਧਿਕਾਰੀ ਜੇ ਥਾਣੇ ਆਉਂਦਾ ਹੈ ਤਾਂ ਉਹਦੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਪਟ ਨਹੀਂ ਪੈਂਦੀ, ਉਹ ਬਰਬਰੀ ਆਰਡਰ ਦੇ ਉੱਤੇ ਜਾ ਕੇ ਕਾਰਵਾਈ ਕਰਾਉਂਦਾ ਤੇ ਫਸ ਐਸਐਚਓ ਜਾਂਦਾ। ਹੁਣ ਜਿਹੜੀ ਸਾਡੀ ਪੁਲਿਸ ਹੈ, ਸਾਡੇ ਕੋਲ ਨਫਰੀ ਘੱਟ ਹੈ। ਦੂਸਰੀ ਗੱਲ ਹੈ ਜਿਹੜੀ ਰਿਸ਼ਵਤ ਹੈ ਉਹ ਵੱਡੇ ਅਫਸਰ ਲੈਂਦੇ ਨੇ। ਜਿਹੜੀ ਰਿਸ਼ਵਤ ਹੈ ਉਹ ਜੀਓ ਤੋਂ ਸ਼ੁਰੂ ਬਹੁਤ ਜ਼ਿਆਦਾ ਹੋ ਜਾਂਦੀ ਹੈ, ਥੱਲੇ ਵੀ ਹੈ ਰਿਸ਼ਵਤ, ਇਹ ਨਹੀਂ ਹੈਗੀ, ਪਰ ਜਿਹੜੀ ਲੋੜ ਤੋਂ ਵੱਧ ਅੱਜ ਰਿਸ਼ਵਤ ਹੈ ਉਹ ਜਿਹੜਾ ਹੈਗਾ ਇੱਥੇ ਕੋਈ ਰਾਜਾ ਬਾਬੂ ਨਹੀਂ, ਕੋਈ ਕਿਸੇ ਦੀ ਡਿਊਟੀ ਨਹੀਂ। ਜਿਵੇਂ ਅੰਗਰੇਜ਼ਾਂ ਦੀ ਇੱਕ ਪਾਲਿਸੀ ਸੀ, ਇੱਕ ਅਫਸਰ ਨਾਲ ਇੱਕ ਆਪਦਾ ਇਮਾਨਦਾਰ ਬੰਦਾ। ਹੁਣ ਸਾਡਾ ਬੰਦਾ ਵੀ ਵਿਕ ਗਿਆ, ਅਫਸਰ ਵੀ ਵਿਕ ਗਿਆ। ਰਿਸ਼ਵਤ ਹੈ ਜਿਹੜੀ ਜ਼ੋਰਾਂ ਤੇ ਹੈ। ਸਿਵਲ ਦੇ ਵਿੱਚ ਲੋੜ ਤੋਂ ਵੱਧ ਹੈ, ਬਿਨਾਂ ਪੈਸੇ ਦਿੱਤੇ ਤੋਂ ਰਜਿਸਟਰੀ ਨਹੀਂ ਹੁੰਦੀ। ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਕਿ ਮੈਂ ਬਿਨਾਂ ਪੈਸਿਆਂ ਤੋਂ ਰਜਿਸਟਰੀ ਕਰਾ ਕੇ ਲਿਆਇਆ। ਮਾਰਕੀਟ ਕਮੇਟੀ 'ਚ ਬਿਨਾਂ ਪੈਸਿਆਂ ਤੋਂ ਕੰਮ ਨਹੀਂ ਹੁੰਦਾ। ਸਾਡੇ ਇੱਥੇ ਪਰਚਾ ਦਰਜ ਹੋਇਆ, ਭੱਜੇ ਹੋਏ ਆ, ਉਹ ਨਹੀਂ ਕੰਮ ਹੋ ਰਿਹਾ। ਸਿਵਲ ਹਸਪੀਟਲਾਂ 'ਚ ਦਵਾਈ ਨਹੀਂ ਮਿਲ ਰਹੀ। ਡਾਕਟਰ ਹੈ ਜਿਹੜੇ ਉੱਥੇ ਵੀ ਰਿਸ਼ਵਤ ਚੱਲਦੀ ਹੈ, ਐਮ ਆਰ I ਬਾਹਰੋਂ ਲਿਖ ਦਿੰਦੇ ਫਲਾਨੇ ਤੋਂ ਕਰਾ ਲਿਆ, ਉਹਦਾ ਪਰਸੈਂਟੇਜ ਬਣਦਾ। ਫਿਰ ਜਿਹੜੀ ਮੈਡੀਸਨ ਹੈ ਜਿਹੜੀ ਅੰਦਰੋਂ ਦੇਤੀ ਦੇਤੀ, ਬਾਹਰੋਂ ਪੇਟੈਂਟ ਕਰਾਈ ਹੋਈ ਹੈ, ਉਹ ਪੇਟੈਂਟ ਮੈਡੀਸਨ ਜਿਹੜੀ ਮਿਲਦੀ ਹੈ। ਇਹ ਮੈਂ ਖੁਦ ਲਿਆਂਦਾ ਹੋਇਆ, ਮੇਰੇ ਕੋਲ ਪਰਚੀ ਵੀ ਪਈ ਹੈ, ਜਿੱਦੇ ਲੋੜ ਪਈ ਮੈਂ ਵੀ ਠੋਕੂੰਗਾ। ਪਰ ਇਹ ਆ ਵੀ ਆਪਾਂ ਹੁਣ ਜਣੇ ਖਣੇ ਨਾਲ ਰੋਜ਼ ਪੰਗਾ ਲੈਂਦੇ ਹਾਂ ਤਾਂ ਬੰਦਾ ਬਦਨਾਮ ਹੋ ਜਾਂਦਾ ਵੀ ਯਾਰ ਛੋਟੀਆਂ ਛੋਟੀਆਂ ਗੱਲਾਂ ਤੇ ਹੈ। ਹੁਣ ਇਹ ਕੰਮ ਆ ਸਰਕਾਰਾਂ ਦੇ, ਕਰ ਸਾਡੀਆਂ ਸੰਸਥਾਵਾਂ ਰਹਿ ਰਹੀਆਂ। ਹੁਣ ਜਿਹੜੀ ਗੱਲ ਆਪਾਂ ਪੁਲਿਸ ਦੀ ਕਰਦੇ ਹਾਂ ਜੀ, ਪੁਲਿਸ ਦੇ ਵਿੱਚ ਪਹਿਲਾਂ ਤਾਂ ਨਫਰੀ ਘੱਟ ਹੈ। ਹਰਮਨਵੀਰ ਸਿੰਘ ਗਿੱਲ ਜੀ, ਮੈਂ ਤੁਹਾਨੂੰ ਬੇਨਤੀ ਕਰਦਾ, ਵਧੀਆ ਪੋਸਟ ਤੋਂ ਡੀਆਈਜੀ ਜਾਂ ਆਈਪੀਐਸ ਅਫਸਰੋਂ, ਸਰਕਾਰ ਨੂੰ ਇੱਕ ਜਿਹੜਾ ਹੈਗਾ ਡਾਟਾ ਬਣਾ ਕੇ ਭੇਜੋ ਤੁਸੀਂ ਵੀ ਥਾਣਿਆਂ ਦੇ ਵਿੱਚ ਇੰਨੀ ਨਫਰੀ ਚਾਹੀਦੀ ਹੈ ਜੀ, ਐਸਐਚਓ ਦਾ ਵਧਾ ਕੇ ਇੰਨਾ ਤੇਲ ਚਾਹੀਦਾ ਤੇ ਪੀਪੀਆਰ ਪੰਜਾਬ ਪੁਲਿਸ ਰੂਲ ਹੈ ਜਿਹੜਾ ਉਹਦੇ ਵਿੱਚ ਅਮੈਂਡਮੈਂਟ ਕਰਕੇ ਸਖਤੀ ਨਾਲ ਲਾਗੂ ਕੀਤਾ ਜਾਵੇ। ਤੇ ਦੂਸਰੀ ਜਿਹੜੀ ਗੱਲ ਹੈਗੀ, ਜੀਓ ਰੈਂਕ ਹੈਗੇ, ਉਹ ਸਾਰੀਆਂ ਫੈਸਿਲਿਟੀਆਂ ਦਾ ਆਨੰਦ ਮਾਣਦੇ ਆ।
ਤੇ ਇੱਕ ਐਸਐਚਓ ਇੱਕ ਮੁਲਜ਼ਮ ਨੂੰ ਫੜਦਾ ਹੈ, ਉਹਨੂੰ ਮੰਨ ਲਾ ਤਿੰਨ ਸੌ ਲੀਟਰ ਤੇਲ ਮਿਲਦਾ ਹੈ, ਸਾਢੇ ਤਿੰਨ ਸੌ ਮਿਲਦਾ, ਢਾਈ ਸੌ ਲੀਟਰ ਤੇਲ ਮਿਲਦਾ, ਤਾਂ ਉਹ ਇੱਕ ਮਹੀਨੇ ਦਾ ਮਿਲਦਾ ਜੀ, ਤਾਂ ਉਹਦਾ ਦੋ ਤਿੰਨ ਕੇਸਾਂ ਤੇ ਜਿਹੜਾ ਸਾਰਾ ਲੱਗ ਜਾਂਦਾ। ਫਿਰ ਇੱਕ ਮੈਂ ਮੇਰੀ ਵੀ ਅੜੀ ਰਹੀ ਆ ਪੁਲਿਸ ਨਾਲ, ਤਾਂ ਉਹ ਇੱਕ ਮੇਰਾ ਮਿੱਤਰ ਪਿਆਰਾ ਸੀਗਾ ਥਾਣੇਦਾਰ, ਵੈਸੇ ਪੁਲਿਸ ਕਿਸੇ ਦੀ ਮਿੱਤਰ ਨਹੀਂ ਹੁੰਦੀ, ਮਾਧਿਅਮ ਰਾਹੀਂ ਕਹਿਣਾ ਚਾਹੁੰਦਾ। ਉਹ ਮੈਨੂੰ ਕਹਿੰਦਾ ਜੀ ਤੁਸੀਂ ਹਰੇਕ ਦੇ ਪੰਜ ਸੱਤ ਹਜ਼ਾਰ ਤੇ ਪਰਚਾ ਦਰਜ ਕਰਾ ਦਿੰਦੇ ਹੋ। ਉਹ ਇੱਕ ਚਲਾਨ ਲੈ ਕੇ ਆਇਆ ਛੋਟਾ ਜਿਹਾ ਚਾਰ ਸੌ ਬਵੰਜਾ ਦਾ, ਉਹ ਚਲਾਨ ਮੇਰੇ ਕੋਲੇ ਬੈਠ ਕੇ ਲਿਖਦਾ ਰਿਹਾ ਵਿਚਾਰਾ, ਲਿਖਦਾ ਰਿਹਾ। ਉਹਨੇ ਸਾਰਾ ਕੁਝ ਕਹਿੰਦਾ ਮੈਂ ਤੇਰੇ ਸਾਹਮਣੇ ਕਰੀ ਜਾਊਂਗਾ। ਤਾਂ ਕੋਰਟ ਦੇ ਵਿੱਚ ਪੁੱਟ ਅਪ ਕਰਨ ਤੱਕ ਉਹਦੀ ਜੇਬ ਚੋਂ ਪੰਜ ਹਜ਼ਾਰ ਰੁਪਈਆ ਲੱਗ ਗਿਆ। ਕੋਈ ਸਾਡੇ ਜਿਹੜੇ ਹੈਗੇ ਆ ਥਾਣਿਆਂ ਦੇ ਵਿੱਚ ਕਾਗਜ਼ ਨਹੀਂ ਮੁਹੱਈਆ ਹੁੰਦਾ, ਕੋਈ ਫੋਟੋ ਸਟੇਟ ਨਹੀਂ, ਕੋਈ ਉਹਨਾਂ ਨੂੰ ਕਾਰਬਨ ਨਹੀਂ ਮਿਲਦਾ, ਸਿਆਹੀ ਨਹੀਂ ਮਿਲਦੀ ਜੋ ਕੰਪਿਊਟਰਾਂ ਤੇ ਚੱਲਦਾ। ਪਹਿਲਾਂ ਆਪਾਂ ਕਾਰਬਨ ਪਾ ਕੇ ਲਿਖਦੇ ਹੁੰਦੇ ਸੀ। ਜਿਹੜਾ ਹੈਗਾ ਆਪਣਾ ਕਾਗਜ਼ ਹੈ ਜਿਹੜਾ ਰਿਮ ਲਿਆਉਣੇ ਆ, ਠੀਕ ਹੈ ਜੀ, ਉਹ ਕਹਿੰਦਾ ਐਸਆਈ ਲਿਆਊਗਾ ਜੀ, ਐਸਆਈ ਕਹਿੰਦਾ ਮੁਨਸ਼ੀ ਲਿਆਊਗਾ ਜੀ, ਮੁਨਸ਼ੀ ਉਹ ਕਰੂਗਾ ਜੀ, ਮੁਨਸ਼ੀ ਆਹ ਕਰੂਗਾ ਜੀ, ਇਹ ਬਸ ਇਹ ਇੱਥੋਂ ਤੱਕ ਸੀਮਤ ਰਹਿ ਗਏ। ਫਿਰ ਜਿਹੜੇ ਹੈਗੇ ਸਾਡੇ ਹੁਣ ਇੱਥੇ ਸਾਡੇ ਸਿਟੀ ਟੂ ਥਾਣਾ ਹੈ ਮਾਨਸਾ ਦੇ ਵਿੱਚ, ਉਹ ਸਾਡੇ ਵਕੀਲ ਵਕੀਲ ਸਾਹਿਬਾਨਾਂ ਦੇ ਚੈਂਬਰ ਰੋਕ ਕੇ ਨੋਟੀਫਿਕੇਸ਼ਨ ਜਾਰੀ ਕਰਕੇ ਸਰਕਾਰ ਨੇ ਉਹਦੇ ਵਿੱਚ ਬੈਠੇ ਨੇ। ਉਹ ਦਸ ਬਾਈ ਦਸ ਦੇ ਕਮਰੇ ਆ ਜਿਹੜੇ ਹੈਗੇ ਆ, ਪ੍ਰੋਪਰ ਥਾਣੇ ਨਹੀਂ ਹਵਾਦਾਰ ਬਣੇ ਹੋਏ। ਜਿਹੜੀ ਪੁਲਿਸ ਹੈਗੀ, ਆਪਾਂ ਇਹ ਨਹੀਂ ਹੈਗਾ ਵੀ ਪੁਲਿਸ ਮਾੜੀ ਹੈ, ਪੁਲਿਸ ਦੇ ਵਿੱਚ ਦੋ ਚਾਰ ਪਰਸੈਂਟ ਕਾਲੀਆਂ ਭੇਡਾਂ ਪਹਿਲਾਂ ਵੀ ਸੀ, ਅੱਜ ਵੀ ਹੈ। ਉਹ ਨਾ ਜਾਣ ਕਾਂਗਿਆਰੀ ਥੋੜੀ ਘਣੀ ਹੁੰਦੀ ਹੈ। ਘਰ ਦੇ ਵਿੱਚ ਮੇਰੇ ਵਰਗਾ ਵੀ ਇੱਕ ਅੱਧਾ ਬੰਦਾ ਮਾੜਾ ਹੁੰਦਾ, ਕਿਉਂਕਿ ਸਾਰਾ ਟੱਬਰ ਨਹੀਂ ਮਾੜਾ ਹੁੰਦਾ। ਕਿਉਂ ਆਪਾਂ ਆਪਦੇ ਤੇ ਗੱਲ ਲਾਉਣੇ ਆ, ਗੁਰਬਾਣੀ 'ਚ ਲਿਖਿਆ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਨਵਤ ਨਾਨਕ ਤਾਰੇ ਸੋਏ। ਉਹ ਜਿਹੜੇ ਹੁਣ ਮਤਲਬ ਪੁਲਿਸ ਦੇ ਵਿੱਚ ਅਮੈਂਡਮੈਂਟ ਕਰਨ ਦੀ ਲੋੜ ਹੈ। ਪਹਿਲਾਂ ਸਰਕਾਰ ਆਪਦਾ ਡਾਟਾ ਚੱਕੇ ਵੀ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਸਾਡੇ ਪੁਲਿਸ ਮੁਲਾਜ਼ਮ ਕਿੰਨੇ ਰਿਟਾਇਰਮੈਂਟ ਹੋ ਚੁੱਕੇ ਆ, ਕਿੰਨਿਆਂ ਦੀ ਮੌਤ ਹੋ ਚੁੱਕੀ ਹੈ ਡਿਊਟੀ ਦੌਰਾਨ, ਕਿੰਨੇ ਸਾਡੇ ਮੁਲਾਜ਼ਮ ਹੈ ਜਿਹੜੇ ਬਿਮਾਰ ਨੇ ਜੈਨੂਅਨ ਰਿਪੋਰਟਾਂ ਦੇ ਅਨੁਸਾਰ, ਫਿਜ਼ੀਕਲ ਤੇ ਡਾਕਟਰੀ ਰਿਪੋਰਟ, ਪੈਸੇ ਦੇ ਕੇ ਰਿਪੋਰਟ ਦਾ ਜਿੱਥੇ ਮਰਜ਼ੀ ਬਣਵਾ ਲਓ ਆਪਾਂ, ਪਰ ਟੈਕਨੀਕਲ ਸਾਹਮਣੇ ਪਤਾ ਲੱਗ ਜਾਂਦਾ ਇੰਟਰਨਲ ਤੇ ਐਕਸਟਰਨਲ ਵੀ ਇਹਨੂੰ ਬਿਮਾਰੀ ਹੈ। ਹੁਣ ਜਿਹੜੀ ਤਿੰਨ ਚੀਜ਼ਾਂ ਨੇ, ਕੁਝ ਅਪਾਹਜ ਹੋ ਗਏ, ਕੁਝ ਖੁਦਕਸ਼ੀਆਂ ਕਰ ਗਏ। ਹੁਣ ਜਿਹੜੀ ਪੁਲਿਸ ਆ ਸਾਡੀ ਉਹ ਮੈਂਟਲੀ ਤੌਰ ਤੇ ਅਪਸੈਟ ਹੈ। ਹੁਣ ਜਿਹੜੀ ਹੈ ਤਿੰਨ ਬੰਦਿਆਂ ਤੇ ਕਾਨੂੰਨ ਲਾਗੂ ਨਹੀਂ ਹੁੰਦਾ ਜਿਹੜਾ ਹੈਗਾ ਟ੍ਰੈਫਿਕ ਦਾ, ਪੁਲਿਸ ਤੇ ਤੇ ਸਾਡੀ ਐਂਬੂਲੈਂਸ ਤੇ ਤੇ ਇੱਕ ਸਾਡਾ ਹੋਰ ਅਦਾਰਾ ਮੈਂ ਭੁੱਲ ਗਿਆ, ਤਿੰਨਾਂ ਤੇ ਲਾਗੂ ਨਹੀਂ ਹੁੰਦਾ। ਤਿੰਨ ਤੇ ਇਹ ਹੈ ਵੀ ਲਾਗੂ ਹੁੰਦਾ ਹੈ, ਲੇਕਿਨ ਉਹਨਾਂ ਨੂੰ ਕਾਹਲੀ ਵਿੱਚ ਜਾਣਾ ਪੈਂਦਾ। ਹੁਣ ਐਂਬੂਲੈਂਸ ਹੈ ਤਾਂ ਟ੍ਰੈਫਿਕ ਵਿਹਲੀ ਕਰਨੀ ਪਊਗੀ, ਹੂਟਰ ਮਾਰ ਦਿਓ, ਉਹ 'ਚ ਮਰੀਜ਼ ਹੁੰਦਾ। ਪੁਲਿਸ ਹੈਗੀ, ਪੁਲਿਸ ਨੇ ਇੱਕ ਮੁਲਜ਼ਮ ਨੂੰ ਫੜਿਆ, ਹੁਣ ਉਹ ਏਐਸਆਈ ਹੈ ਜਿਹੜਾ ਜੈਲ ਅਫਸਰ ਹੈ, ਉਹ ਮੋਟਰਸਾਈਕਲ ਤੇ ਬਹਾ ਕੇ ਕੋਰਟ ਵਿੱਚ ਪੇਸ਼ ਕਰਨਾ ਹੈ। ਹੁਣ ਇੱਕ ਤਾਂ ਚਲਾਉਂਦਾ ਮੋਟਰਸਾਈਕਲ, ਮੁਲਜ਼ਮ ਨੂੰ ਵਿਚਾਲੇ ਬਹਾਉਂਦੇ ਆ, ਤੇ ਤੀਜੇ ਦਾ ਪੁਲਿਸ ਵਾਲੇ ਦਾ ਫੜਿਆ ਹੁੰਦਾ ਇੱਕ ਮੁਲਾਜ਼ਮ ਦਾ ਪਿੱਛੇ ਬੈਠਾ, ਉਹਦੇ ਕੋਲੇ ਅਸਲਾ ਵੀ ਹੈ। ਹੁਣ ਜਦੋਂ ਦੂਜੇ ਸਾਡੇ ਬੰਦੇ ਉਹ ਫੋਟੋ ਖਿੱਚ ਕੇ ਪਾਉਂਦੇ ਵੀ ਤਿੰਨ ਦਾ ਸਾਡਾ ਦਾ ਚਲਾਨ ਕੱਟਦਾ ਜੀ, ਇਹਨਾਂ ਨੂੰ ਕਰਦੇ ਨਹੀਂ, ਫਸ ਗਏ ਨਾ ਉਹ। ਹੁਣ ਜੇ ਉਹ ਚਲਾਉਂਦਾ, ਮੁਲਜ਼ਮ ਨੂੰ ਮਗਰ ਬਹਾਉਂਦਾ, ਤਾਂ ਇਹ ਨਹੀਂ ਪਤਾ ਮੁਲਜ਼ਮ ਭੱਜੇ। ਜੇ ਉਹ ਮਗਰ ਬਹਿੰਦਾ, ਮੁਲਜ਼ਮ ਨੂੰ ਚਲਾਉਣ ਜਾਣਦਾ, ਉਹ ਟੈਨਸ਼ਨ 'ਚ ਹੋਇਆ ਨਹੀਂ ਪਤਾ ਕਿਸੇ ਨਹਿਰ 'ਚ ਮਾਰੇ, ਉਹ ਪੁਲਿਸ ਵਾਲਾ ਹੀ ਮਰ ਜੂ। ਇਸ ਕਰਕੇ ਜਿਹੜਾ ਹੈਗਾ ਸਾਡੀ ਪੁਲਿਸ ਹੈ ਉਹ ਕੜਿੱਕੀ ਵਿੱਚ ਪਈ ਹੋਈ ਹੈ। ਹੁਣ ਜਿਹੜੇ ਸਾਡੇ ਅਫਸਰ ਨੇ ਥਾਣਿਆਂ 'ਚ ਰੇਡਾਂ ਮਾਰ ਕੇ ਜਿਹੜੇ ਹੈਗੇ ਆ ਉਹ ਲਾਲਾ ਲਾਲਾ ਕਰਕੇ ਜਿਹੜੀ ਹੈਗੀ ਆ ਵੀ ਅਸੀਂ ਆਹ ਕਰਤਾ ਸੀ, ਉਹ ਕਰਤਾ, ਪੰਜ ਦਿਨਾਂ ਨੂੰ ਇਹ ਸਸਪੈਂਡ ਆ ਜਿਹੜੇ ਬਹਾਲ ਹੋ ਜਾਣਗੇ, ਕੋਈ ਪਹਾੜ ਡਿੱਗ ਪਿਆ। ਜਾਂ ਤਾਂ ਸੰਵਿਧਾਨ ਦੀ ਧਾਰਾ 'ਚ ਧਾਰਾ ਤਿੰਨ ਸੌ ਗਿਆਰਾਂ 'ਚ ਡਿਸਮਿਸ ਕਰੋ ਸਪੈਸੀਫਿਕ ਜੁਰਮ 'ਚ। ਹੁਣ ਜੇ ਬੰਦਾ ਕੋਈ ਆਰਾਮ ਕਰ ਲਿਆ, ਸੁੱਤਾ ਹੀ ਪਏ ਸੀ ਜੀ, ਚਲੋ ਜੀ ਬੰਦਾ ਯਾਰ ਪੈ ਗਿਆ। ਹੁਣ ਪੀਪੀਆਰ ਪੰਜਾਬ ਪੁਲਿਸ ਰੂਲ ਹੈ, ਉਹਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਪੁਲਿਸ ਪੱਗ ਬੰਨੂਗੀ, ਪੁਲਿਸ ਰੋਟੀ ਖਾਊਗੀ, ਪੁਲਿਸ ਆਰਾਮ ਕਰੂਗੀ, ਕਿਤੇ ਵੀ ਲਿਖਿਆ ਹੋਵੇ, ਕਿਤੇ ਵੀ ਲਿਖਿਆ ਹੋਵੇ, ਉਹ ਤਾਂ ਜੋ ਮਰਜ਼ੀ ਕਰਨ। ਜਿਹੜਾ ਛੋਟਾ ਮੁਲਾਜ਼ਮ ਹੈ ਉਹ ਤੇ ਗਾਜ ਡਿੱਗ ਪੈਂਦੀ ਹੈ। ਹੁਣ ਜੇ ਜ਼ਿਲ੍ਹੇ ਦੇ ਐਸਐਸਪੀ ਨੇ ਦਸ ਵਜੇ ਆਉਣਾ ਹੈ, ਜੇ ਜ਼ਿਲ੍ਹੇ ਦੇ ਐਸਐਸਪੀ ਨੇ ਦਸ ਵਜੇ ਆਪਦੇ ਦਫ਼ਤਰ ਆਉਣਾ, ਉਹ ਤਾਂ ਚਾਹੇ ਦੋ ਵਜੇ ਆਵੇ, ਠੀਕ ਹੈ ਜੀ। ਤੇ ਜਿਹੜਾ ਐਸਐਚਓ ਆ ਉਹ ਅੱਠ ਵਜੇ ਥਾਣੇ 'ਚ ਰਹੇ ਤੇ ਰਾਤ ਨੂੰ ਵੀ ਬਾਰਾਂ ਵਜੇ ਰਹੇ, ਉਹ ਯਾਰ ਉਹ ਵੀ ਇਨਸਾਨ ਹੈ, ਇਨਸਾਨੀਅਤ ਨੂੰ ਵੀ ਇੱਕ ਪਾਸੇ ਤੁਸੀਂ ਲੈ ਕੇ ਚੱਲੋ। ਹਾਂ, ਜੇ ਕੋਈ ਰਿਸ਼ਵਤ ਲੈਂਦਾ ਹੈ, ਜੇ ਕੋਈ ਰਿਸ਼ਵਤ ਲੈਂਦਾ ਹੈ, ਉਹਨੂੰ ਮਤਲਬ ਪਰਚਾ ਦਰਜ ਕਰੋ ਔਰ ਨਾਲ ਦੀ ਨਾਲ ਡਿਸਮਿਸ ਕਰਨ, ਉਹ ਬਹਾਲ ਨਾ ਹੋ ਸਕੇ, ਆਪੇ ਉੱਥੇ ਗਾਈਆਂ ਨੂੰ ਕੱਖ ਪਾਉਂਦਾ ਤੁਰੇ ਫਿਰੇ, ਖੇਤ ਆਪਦੇ ਝੋਨਾ ਲਾਵੇ, ਨਹੀਂ ਜ਼ਮੀਨ ਹੈਗੀ ਦਿਹਾੜੀ ਤੇ ਜਾਵੇ, ਪਤਾ ਲੱਗੇ ਯਾਰ ਵੀ ਨੌਕਰੀ ਆ ਹੁੰਦੀ ਹੈ। ਹੁਣ ਜਿਹੜੇ ਸਾਡਾ ਇੱਥੇ ਸਿਸਟਮ ਹੀ ਨਹੀਂ ਹੈਗਾ, ਜਿਹੜੀਆਂ ਸਰਕਾਰਾਂ ਆਉਂਦੀਆਂ ਸੀ ਆਹ ਦੇ ਦਿਆਂਗੇ, ਅਸੀਂ ਉਹ ਦੇ ਦਿਆਂਗੇ। ਹੁਣ ਪੰਜਾਬ ਜਿਹੜੀ ਸਰਕਾਰ ਆ, ਸੂਬਾ ਹੈ, ਉਹ ਪੰਜਾਹ ਹਜ਼ਾਰ ਤੋਂ ਵੱਧ ਨੌਕਰੀ ਨਹੀਂ ਦੇ ਸਕਦੀ, ਕਿਉਂਕਿ ਜੇ ਅੱਜ ਸਰਕਾਰ ਸੱਠ ਹਜ਼ਾਰ ਦੀ ਭਰਤੀ ਕਰ ਲੇ, ਦਸ ਹਜ਼ਾਰ ਵੱਧ ਕਰ ਲੇ, ਤਾਂ ਇਕੋਨਮੀ ਆ ਜਿਹੜੀ ਥੱਲੇ ਆ ਜਾਊਗੀ। ਸਾਡੇ ਕੋਲੇ ਆਮਦਨ ਹੈ ਨਹੀਂ, ਪੈਸਾ ਅਸੀਂ ਕਿੱਥੋਂ ਲਿਆਵਾਂਗੇ ਤਨਖਾਹਾਂ ਦੇਣ ਨੂੰ? ਹੁਣ ਇਹ ਜਿਹੜੀ ਹੈਗੀ ਹੈ ਬੋਲੀ ਜਾਂਦੇ ਆ ਵੀ ਅਸੀਂ ਬਾਈ ਦੇ ਵਿੱਚ ਜਿਹੜਾ ਹੈਗਾ ਬਾਈ ਤੋਂ ਲੈ ਕੇ ਹੁਣ ਤੱਕ ਇੱਕ ਲੱਖ ਛਪੰਜਾ ਹਜ਼ਾਰ ਮੁਲਾਜ਼ਮ ਆ ਜਿਹੜਾ ਰਿਟਾਇਰਮੈਂਟ ਹੋ ਗਿਆ, ਹਰ ਮਹੀਨੇ ਹੁੰਦਾ, ਤੇ ਰੱਖਿਆ ਕਿੰਨਾ ਸੀ? ਤਰਤਾਲੀ ਹਜ਼ਾਰ। ਉਹਨਾਂ ਦੇ ਵਿੱਚੋਂ ਨਿਯੁਕਤੀ ਪੱਤਰ ਨਹੀਂ ਦਿੱਤੇ ਕਈਆਂ ਨੂੰ। ਸੋ ਇਸ ਕਰਕੇ ਹੈਗਾ ਜਿਹੜਾ ਪੁਲਿਸ ਹੈ ਉਹਦੇ ਵਿੱਚ ਜਿਹੜਾ ਸੁਧਾਰ ਲਿਆਂਦਾ ਜਾਵੇ, ਸੁਧਾਰ ਲਿਆ ਕੇ ਅਸੀਂ ਜਿਹੜਾ ਹੈਗਾ ਆਪਣਾ ਮਨੋਬਲ ਉਹਨੂੰ ਕਾਇਮ ਕਰ ਸਕਦੇ ਹਾਂ। ਹਰਮਨਵੀਰ ਗਿੱਲ ਜੀ ਜਿਹੜੀ ਸਾਡੀ ਪੁਲਿਸ ਹੈ ਉਹਨੂੰ ਸਟੇਸ਼ਨਰੀ ਦਿੱਤੀ ਜਾਵੇ, ਸਟੇਸ਼ਨਰੀ ਦਿੱਤੀ ਜਾਵੇ, ਕਮਰਿਆਂ ਦੇ ਵਿੱਚ ਉਹਦੇ ਸਾਫ਼ ਸਫਾਈ ਕਰਾਈ ਜਾਵੇ, ਉਹਨਾਂ ਨੂੰ ਵੀ ਹਵਾਦਾਰ ਕਮਰੇ ਦਿੱਤੇ ਜਾਣ, ਥਾਣਿਆਂ ਦਾ ਵਧੀਆ ਪ੍ਰਬੰਧ ਕੀਤਾ ਜਾਵੇ, ਉੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਜਿਹੜੀ ਹੈਗਾ ਕਾਗਜ਼ ਪੱਤਰ ਆ ਪੁਲਿਸ ਨੂੰ ਪੂਰਾ ਮਿਲੇ। ਤੇਲ ਆ ਜਿਹੜਾ ਵਧਾ ਕੇ ਪੰਜਾਬ ਸਰਕਾਰ, ਜੇ ਤੁਸੀਂ ਇੱਕ ਐਸਐਸਪੀ ਆ ਉਹ ਆਪਦੇ ਡੀਆਈਜੀ ਨੂੰ ਪੱਤਰ ਲਿਖਦਾ, ਡੀਆਈਜੀ ਅੱਗੇ ਏਡੀਜੀਪੀ ਡੀਜੀਪੀ ਨੂੰ ਪੱਤਰ ਲਿਖਦਾ। ਸੋ ਇਸ ਕਰਕੇ ਜਿਹੜਾ ਹੈਗਾ ਪਿਛਲਾ ਉਦੋਂ ਦਾ ਚੱਲੀ ਆਉਂਦਾ। ਇੱਕ ਐਸਐਚਓ ਕੋਲ ਹੁਣ ਢਾਈ ਸੌ ਲੀਟਰ ਤੇਲ ਮਿਲਦਾ, ਤਾਂ ਤੁਸੀਂ ਉਸ ਦੇ ਜਿਹੜਾ ਹੈਗਾ ਇੱਕ ਐਫ ਆਈ ਆਰ the ratio ਕੱਢ ਕੇ ਜੇ ਥਾਣੇ ਦੇ ਵਿੱਚ ਤੀਹ ਪਰਚੇ ਦਰਜ ਹੁੰਦੇ ਆ ਤਾਂ ਓਨੇ ਲੀਟਰ ਉਹਨੂੰ ਤੇਲ ਮੁਹੱਈਆ ਕਰਾਇਆ ਜਾਵੇ। ਤੇ ਫਿਰ ਜਿਹੜਾ ਨਾਲ ਜੈਲ ਅਫਸਰ ਹੈਗਾ ਥੱਲੇ, ਫਿਰ ਉਹਦੇ ਨਾਲ ਹੈੱਡ ਕਾਂਸਟੇਬਲ ਆ, ਉਹ ਕਹਿੰਦੇ ਅਸੀਂ ਭੱਤਾ ਦਿੰਦੇ ਆ ਜੀ, ਸਾਈਕਲ ਭੱਤਾ। ਜਿਹੜਾ ਸਾਈਕਲ ਨਾ ਤਾਂ ਸਾਈਕਲ ਕੋਈ ਚਲਾਉਂਦਾ, ਪਹਿਲੀ ਗੱਲ ਤਾਂ ਜਿਹੜਾ ਸਾਈਕਲ ਭੱਤਾ ਭੱਤਾ ਪੰਜਾਬ ਸਰਕਾਰ ਦਿੰਦੀ ਹੈ ਉਹਤੇ ਪਰਚਾ ਦਰਜ ਹੋਣਾ ਚਾਹੀਦਾ। ਜੋ ਸਾਈਕਲ ਹੀ ਨਹੀਂ ਹੈਗੀ ਉਹਨਾਂ ਕੋਲੇ, ਜਿਹੜਾ ਭੱਤਾ ਦਿੰਦਾ ਉਹਨੂੰ ਫੜ ਕੇ ਅੰਦਰ ਕਰੋ। ਸੋ ਛੋਟੇ ਮੁਲਾਜ਼ਮ ਆ ਜਿਹੜੇ, ਉਹਨਾਂ ਤੇ ਗਾਜ ਸਿੱਟਣ ਦੀ ਬਜਾਏ ਟੈਕਨੀਕਲ ਜਿਹੜਾ ਅਸੀਂ ਸੁਧਾਰ ਕਰੀਏ। ਸੁਧਾਰ ਕਰਨ ਤੋਂ ਬਾਅਦ ਜਿਹੜੀ ਪੁਲਿਸ ਆ ਉਹ ਰਿਸ਼ਵਤ ਆਪੇ ਹੀ ਨਹੀਂ ਲੈਂਦੀ। ਦੂਸਰੀ ਗੱਲ, ਵੀਡੀਓ ਵੱਡੀ ਹੋ ਗਈ। ਦੂਸਰੀ ਗੱਲ, ਪੁਲਿਸ ਹੈ ਜਿਹੜੀ ਉਹ ਵੀਹ ਪਰਸੈਂਟ ਤਾਂ ਮੈਂਟਲ ਹੋਈ ਫਿਰਦੀ ਹੈ, ਚੈੱਕ ਕਰ ਲਓ, ਮਨੋਵਿਗਿਆਨਕ ਡਾਕਟਰ ਕੋਲੇ ਦਵਾਈ ਖਾਂਦੇ ਆ। ਵੀਹ ਪਰਸੈਂਟ ਆ ਜਿਹੜੇ ਹੀਪਾਟਾਈਟਸ ਸੀ ਦੇ ਮਰੀਜ਼ ਨੇ, ਕਾਲੇ ਪੀਲੀਏ ਦੇ, ਤੇ ਵੀਹ ਪਰਸੈਂਟ ਆ ਜਿਹੜੇ ਉਹ ਡਾਈਜੈਸਟਿਵ ਸਿਸਟਮ ਦੇ ਮਰੀਜ਼ ਹੈ, ਕੋਈ ਅੱਖਾਂ ਦੀ ਬਿਮਾਰੀ ਹੈ, ਸਮੇਂ ਸਿਰ ਰੋਟੀ ਨਹੀਂ ਖਾਂਦਾ, ਸਮੇਂ ਸਿਰ ਪੈ ਨਹੀਂ ਸਕਦਾ, ਬਹਿ ਨਹੀਂ ਸਕਦਾ, ਠੀਕ ਹੈ ਜੀ, ਡਿਊਟੀ ਪੈ ਗਈ, ਇੱਧਰ ਪੈ ਗਈ, ਸੱਠ ਪਰਸੈਂਟ ਹੋ ਗਿਆ ਜੀ। ਤੇ ਵੀਹ ਪਰਸੈਂਟ ਆ ਜਿਹੜੇ ਪੁਲਿਸ ਸਾਡੀ ਹੈ ਜਿਹਦੀ ਪਹੁੰਚ ਹੈਗੀ ਲੀਡਰਾਂ ਤੱਕ, ਵੀਹ ਪਰਸੈਂਟ ਸਾਡੇ ਲੀਡਰ ਲਈ ਫਿਰਦੇ ਆ, ਅੱਸੀ ਪਰਸੈਂਟ ਹੋ ਗਈ। ਵੀਹ ਪਰਸੈਂਟ ਸਾਡੇ ਜੀਓ ਰੈਂਕ ਦੇ ਅਧਿਕਾਰੀ ਆ ਜਿਹੜੇ ਪੁਲਿਸ ਲਾਈਨ ਦੇ ਵਿੱਚ ਪਏ ਆ, ਕੋਈ ਕਿਤੇ ਪਿਆ, ਕੋਈ ਕਿਤੇ ਪਿਆ, ਉਹਦੇ ਏਸੀ ਚੱਲਦੇ ਆ। ਤੇ ਉਹਦੇ ਵਿੱਚ ਕੀ ਹੈ ਵੀ ਸਰਕਾਰ ਉਹਨਾਂ ਨੂੰ ਫੈਸਿਲਿਟੀਆਂ ਜ਼ਰੂਰ ਦੇਵੇ, ਉਹਨਾਂ ਦਾ ਯੂਨਿਟਾਂ ਦਾ ਖਿਆਲ ਰੱਖੇ। ਵੀ ਇੱਕ ਤਾਂ ਯਾਰ ਹੈੱਡ ਕਾਂਸਟੇਬਲ ਆ, ਉਹ ਤਾਂ ਧੁੱਪੇ ਤੁਰਿਆ ਫਿਰਦਾ, ਇੱਕ ਬੰਦਾ ਠੀਕ ਆ ਉਹਦਾ ਰੈਂਕ ਹੈ, ਉਹ ਏਸੀ ਛੱਡ ਕੇ ਘਰੇ ਬੈਠਾ ਹੈਗਾ, ਠੀਕ ਹੈ ਜੀ, ਤੇ ਉਹ ਜਿਹੜਾ ਹੈਗਾ ਦਫ਼ਤਰ ਦੇ ਵਿੱਚ ਹੀ ਇਨਸਪੈਕਸ਼ਨ ਕਰੀ ਜਾਂਦਾ ਥਾਣਿਆਂ ਦੀ, ਦਫ਼ਤਰ ਦੇ ਵਿੱਚ ਹੀ ਜੀਓ ਰੈਂਕ ਦਾ ਅਧਿਕਾਰੀ ਜਿਹੜਾ ਹੈਗਾ ਰਿਪੋਰਟ ਮੰਗਾਈ ਜਾਂਦਾ ਐਸਐਚਓ ਤੋਂ, ਸਟੇਟਸ ਰਿਪੋਰਟ ਉੱਥੇ ਦਿਖਾਉਣ ਦੇ ਵੀ ਅਸੀਂ ਜਾ ਕੇ ਆਏ ਹਾਂ, ਸਾਰਾ ਕੀਤਾ। ਐਸਐਚਓ ਹੈ ਜਿਹੜਾ ਉਹ ਜਿਹੋ ਜਿਹੀ ਰਿਪੋਰਟ ਭੇਜਦਾ ਉਹਨੂੰ ਅੱਗੇ ਇੰਪਲੀਮੈਂਟ ਕਰ ਦਿੰਦੇ ਆ, ਉਹ ਉਹਨੂੰ ਫਾਰਵਰਡ ਕਰਦਾ ਡੀਐਸਪੀ ਕੋਲੇ, ਡੀਐਸਪੀ ਫਾਰਵਰਡ ਕਰ ਦਿੰਦਾ ਐਸਪੀ ਕੋਲੇ, ਐਸਪੀ ਫਾਰਵਰਡ ਕਰ ਦਿੰਦਾ ਐਸਐਸਪੀ ਕੋਲੇ। ਸੋ ਮੈਂ ਇਸ ਮਾਧਿਅਮ ਰਾਹੀਂ ਕਹਿਣਾ, ਪਹਿਲਾਂ ਵੀ ਅਸੀਂ ਕਹਿੰਦੇ ਰਹੇ ਹਾਂ ਵੀ ਜਿਹੜਾ ਪੁਲਿਸ ਦੇ ਵਿੱਚ ਸੁਧਾਰ ਕੀਤਾ ਜਾਵੇ। ਤੇ ਦੂਸਰੀ ਬੇਨਤੀ ਮੈਂ ਪੋਲੀਟੀਕਲ ਬੇਸ ਤੇ ਕਰਦਾ ਵੀ ਬੀਜੇਪੀ ਦੀ ਸਰਕਾਰ ਆ ਜਿਹੜੀ ਸਤਾਈ ਦੇ ਵਿੱਚ ਲੈ ਕੇ ਆਓ, ਤੁਹਾਨੂੰ ਜੋਗੀ ਵਰਗਾ ਰਾਜ ਆ ਜਿਹੜਾ ਮਿਲੂਗਾ। ਕਿਵੇਂ? ਕਿਉਂਕਿ ਵਿਜੇ ਸਾਂਪਲਾ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਸੀ, ਜੋ ਐਸਸੀ ਕਮਿਸ਼ਨ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੇ ਵੱਡੇ ਵੱਡੇ ਅਫਸਰ ਆ ਜਿਹੜੇ ਨਾ ਦਿੱਲੀ ਤਲਬ ਕੀਤੇ ਹੋਏ ਆ। ਹੂਟਰ ਮਾਰਦੇ ਆ ਪੰਜਾਬ 'ਚ ਤੇ ਹਰਿਆਣਾ ਜਾ ਕੇ ਨਾ ਜੋ ਦਿੱਲੀ ਦੇ ਰਾਹ ਪੈ ਜਾਂਦੇ ਆ, ਪਾਇਲਟ ਗੱਡੀ ਵੀ ਪਾਸੇ ਹੋ ਜਾਂਦੀ ਹੈ, ਸਰਕਾਰੀ ਗੱਡੀ ਵੀ ਪਰੇ ਹੋ ਜਾਂਦੀ ਹੈ। ਉੱਥੇ ਫਿਰ ਸਕੋਰਪੀਓ ਜਾਂ ਆਮ ਗੱਡੀਆਂ ਜਾਂਦੀਆਂ, ਫਿਰ ਉੱਥੇ ਚਾਹ ਵੀ ਨਹੀਂ ਪੀ ਕੇ ਆਉਂਦੇ। ਸੋ ਇਸ ਕਰਕੇ ਹੈਗਾ ਜਿਹੜਾ ਛੋਟੇ ਮੁਲਾਜ਼ਮਾਂ ਦਾ ਖਿਆਲ ਰੱਖਿਆ ਜਾਵੇ। ਠੀਕ ਹੈ, ਉਹ ਦੋਸ਼ ਮੁਲਜ਼ਮ ਨੂੰ ਛੱਡਦੇ ਆ ਪੈਸੇ ਲੈ ਕੇ, ਸਮੇਂ ਸਿਰ ਚਲਾਨ ਨਹੀਂ ਪੇਸ਼ ਕਰਦੇ, ਸਮੇਂ ਸਿਰ ਐਫ ਆਈ ਆਰ ਨਹੀਂ ਲਾਂਚ ਕਰਦੇ, ਤਾਂ ਉਹਨਾਂ ਨੂੰ ਸੰਵਿਧਾਨ ਦੀ ਧਾਰਾ ਤਿੰਨ ਸੌ ਗਿਆਰਾਂ 'ਚ ਡਿਸਮਿਸ ਕੀਤਾ ਜਾਵੇ। ਤੇ ਛੋਟੇ ਜਿਹੜੇ ਮੁਲਾਜ਼ਮ ਆ ਸਾਡੇ ਭਰਾ, constable, head constable, A S I, sub inspector, S H O, ਇੱਥੋਂ ਲੌਬੀ ਤੱਕ ਮੈਂ ਬੇਨਤੀ ਕਰਦਾ ਵੀ ਤੁਹਾਡੇ ਕੋਲੇ ਜੇ ਕੰਪਲੇਂਟ ਆਉਂਦੀ ਹੈ, ਇਮਾਨਦਾਰੀ ਨਾਲ ਪਰਚਾ ਦਰਜ ਕਰੋ, ਦਰਜ ਕਰਕੇ ਹੈਗਾ ਜਿਹੜਾ ਦੋਸ਼ੀ ਨੂੰ ਗ੍ਰਿਫਤਾਰ ਕਰੋ। ਜੇ ਕੋਈ ਮੇਰੇ ਵਰਗੇ ਨੇ ਠੱਗੀ ਮਾਰੀ ਹੈ, ਪੈਸੇ ਨੂੰ ਬਰਾਮਦ ਕਰਾਓ। ਕਤਲ ਕੀਤਾ ਉਹਦੇ ਬੰਦੇ ਜਿਹੜੇ ਸਾਰਿਆਂ ਦੀ ਅਰੈਸਟ ਪਾਓ। ਜੋ ਬੰਦਾ ਸਫਾ ਮਿਸਲ ਤੇ ਆਉਂਦਾ ਕਿ ਯਾਰ ਇਹ ਬੇਗੁਨਾਹ ਹੈ, ਉਹਨੂੰ ਕੱਢ ਕੇ ਪਰੇ ਮਾਰੋ। ਠੀਕ ਹੈ, ਤੇ ਰੱਬ ਕੋਲੇ ਤੁਸੀਂ ਜਾਨ ਦੇਣੀ ਆ। ਸੋ ਉੱਥੇ ਹੀ ਅਫਸਰ ਗਲਤ ਕੰਮ ਕਰਾ ਕੇ ਆਪ ਪਾਰ ਜਾਂਦੇ ਆ ਤੇ ਤੁਸੀਂ ਫਸ ਜਾਂਦੇ ਹੋ ਬਾਅਦ ਦੇ ਵਿੱਚ। ਇਹ ਲੇਖਾ ਪਰਮਾਤਮਾ ਨੇ ਤੁਹਾਡੇ ਬੱਚਿਆਂ ਤੋਂ ਫਿਰ ਲੈਂਦਾ। ਫਿਰ ਸਾਡਾ ਕਹਿੰਦੇ ਯਾਰ ਜਵਾਕ ਮਰ ਗਿਆ, ਜਾਂ ਸਾਡਾ ਜਵਾਕ ਚਿੱਟੇ ਤੇ ਲੱਗ ਗਿਆ, ਜਾਂ ਸਾਡਾ ਜੀ ਆਹ ਨੁਕਸਾਨ ਹੋ ਗਿਆ। ਆ ਵੀਹ ਬੰਦੇ ਭੁਗਤਦੇ ਮੈਂ ਮਾਨਸਾ ਦੇ ਵਿੱਚ ਵੇਖੇ ਆ। ਸੋ ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ ਕਰਨਾ। ਧੰਨਵਾਦ।